ਹੁਸ਼ਿਆਰਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹੁਸ਼ਿਆਰਪੁਰ ਦੇ ਮੁਹੱਲਾ ਕੀਰਤੀ ਨਗਰ ਦੇ ਵਿੱਚ ਰਹਿਣ ਵਾਲਾ ਇੱਕ 13 ਸਾਲਾ ਬੱਚਾ, ਜੋ ਕਿ ਆਪਣੇ ਟਿਊਸ਼ਨ ਟੀਚਰ ਦੇ ਨਾਲ ਘੁੰਮਣ ਗਿਆ ਸੀ, ਤਾਂ 2 ਦਿਨਾਂ ਬਾਅਦ ਹੀ ਉਹ ਲਾਪਤਾ ਹੋ ਗਿਆ, ਜਿਸ ਦੇ ਨਾਲ ਇੱਕ ਹੋਰ ਨੌਜਵਾਨ ਸੀ ਜੋ ਕਿ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਏ ਨੇ। ਤਾਂ ਟਿਊਸ਼ਨ ਟੀਚਰ ਦੇ ਵੱਲੋਂ ਘਟੀਆ ਕਰਤੂਤ ਕੀਤੀ ਗਈ ਹੈ। ਨਾ ਇੱਕ ਨੌਜਵਾਨ ਤੇ ਬੱਚੇ ਨੂੰ ਵੱਖ-ਵੱਖ ਹਿੱਸਿਆਂ ਦੇ ਵਿੱਚ ਘੁਮਾਇਆ ਗਿਆ, ਤਾਂ ਬਾਅਦ ਦੇ ਵਿੱਚ ਦਾਰਜੀਲਿੰਗ ਪਹੁੰਚੇ ਨੇ, ਜਿੱਥੇ ਕਿ ਘਟੀਆ ਕਰਤੂਤ ਕੀਤੀ ਜਾ ਰਹੀ ਸੀ। ਪਰ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਵੱਲੋਂ ਇਸ ਦੀ ਛਾਣਬੀਣ ਕੀਤੀ ਗਈ ਹੈ, ਤਾਂ ਪੁਲਿਸ ਦੇ ਅੱਗੇ ਆਪਣੇ ਬੱਚੇ ਨੂੰ ਬਚਾਉਣ ਦੀ ਗੁਹਾਰ ਲਗਾਈ ਗਈ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਨਵੀਆਂ ਤਕਨੀਕਾਂ ਦੇ ਰਾਹੀਂ ਪੜਤਾਲ ਕਰਕੇ ਉਸ ਬੱਚੇ ਨੂੰ ਬਰਾਮਦ ਕਰ ਲਿਆ ਗਿਆ। ਤਾਂ ਉਸ ਤੋਂ ਬਾਅਦ ਟੀਚਰ ਨੂੰ ਵੀ ਗ੍ਰਿਫਤਾਰ ਕੀਤਾ ਹੈ, ਜਿਸ ਦਾ ਕਿ 4 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਤਾਂ ਉਸ ਤੋਂ ਬਾਅਦ ਪੁੱਛਗਿੱਛ ਕੀਤੀ ਜਾਵੇਗੀ। ਤਾਂ ਹੁਣ ਪਰਿਵਾਰ ਦੇ ਕੋਲੇ ਬੱਚਾ ਸਹੀ ਸਲਾਮਤ ਪਹੁੰਚ ਗਿਆ। ਤਾਂ ਇੱਕ ਘਟੀਆ ਕਰਤੂਤ ਇਹ ਕਹਿ ਸਕਦੇ ਹਾਂ ਕਿ ਟੀਚਰ ਜਿਹੜਾ ਹੈ, ਟਿਊਸ਼ਨ ਟੀਚਰ ਬੱਚੇ ਨੂੰ ਪੜ੍ਹਾਉਂਦਾ ਹੈ, ਤਾਂ ਉਸ ਨੂੰ ਘੁਮਾਉਣ ਦਾ ਲਾਲਚ ਦੇ ਕੇ ਆਪਣੇ ਨਾਲ ਲੈ ਜਾਂਦਾ, ਤਾਂ 2 ਦਿਨਾਂ ਬਾਅਦ ਹੀ ਬੱਚਾ ਜਿਹੜਾ ਲਾਪਤਾ ਹੋ ਜਾਂਦਾ। ਤਾਂ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਟੀਚਰ ਦੇ ਵੱਲੋਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਜਾ ਰਿਹਾ ਸੀ। ਤਾਂ ਤੁਸੀਂ ਵੀ ਸੁਣੋ ਕੀ ਕਹਿਣਾ ਇਸ ਬਾਰੇ ਪੁਲਿਸ ਮੁਲਾਜ਼ਮ ਦਾ।
ਤਕਰੀਬਨ ਡੇਢ ਮਹੀਨਾ ਪਹਿਲਾਂ ਮੁਹੱਲਾ ਕੀਰਤੀ ਨਗਰ ਦਾ ਰਹਿਣ ਵਾਲਾ ਇੱਕ 13 ਸਾਲਾ ਬੱਚਾ ਜਿਹੜਾ ਤੇ ਆਪਣੇ ਅਧਿਆਪਕ ਸਮੇਤ ਲਾਪਤਾ ਹੋ ਗਿਆ ਸੀਗਾ, ਉਹਨਾਂ ਡੇਢ ਮਹੀਨੇ ਬਾਅਦ ਪੁਲਿਸ ਦੇ ਹੱਥ ਸਫਲਤਾ ਲੱਗੀ ਹੈ। ਕੀ ਪੂਰਾ ਮੈਟਰ ਸੀ ਤੇ ਕਿਵੇਂ ਪੁਲਿਸ ਇਸ ਤੱਕ ਪਹੁੰਚੀ ਹੈ ਜੀ?
ਇਹਦੇ ਸੰਬੰਧ ਚ ਅਸੀਂ FIR number ਦਰਜ ਰਜਿਸਟਰ ਕੀਤੀ ਸੀ ਪੁਲਿਸ ਸਟੇਸ਼ਨ ਮਾਡਲ ਟਾਊਨ ਦੇ ਵਿੱਚ, ਤੇ ਇਹ FIR number ਕਰੀਬ 2/7/25 ਨੂੰ ਅਸੀਂ ਇਹ ਦਰਜ ਕੀਤੀ ਹੈ। ਇਹ ਬੱਚਾ 12/3/25 ਨੂੰ ਇਹ ਚਲੇ ਗਿਆ ਸੀਗਾ, ਤੇ ਇਹ 12/3/25 ਨੂੰ ਇਹਨੂੰ ਇੱਕ ਟੀਚਰ ਸੀ ਇਹਦਾ ਪੜ੍ਹਾਉਂਦਾ, ਅਮਰਿੰਦਰ ਸਿੰਘ ਨਾਂ ਦਾ ਬੱਚਾ ਹੈਗਾ, ਇਹਦਾ ਟੀਚਰ ਇਹਨੂੰ ਪੜ੍ਹਾਉਂਦਾ ਸੀ। ਉਹੀ ਟੀਚਰ ਇਹਨੂੰ ਜਿਹੜਾ ਹੈਗਾ ਉਹ ਵਰਗਲਾ ਕੇ ਬੜੇ ਤਰੀਕੇ ਦੇ ਨਾਲ ਇਹਨੂੰ ਉਹ ਲੈ ਗਿਆ, ਆਪਣੇ ਅਲੱਗ-ਅਲੱਗ ਘੁਮਾਉਂਦਾ ਰਿਹਾ ਇੰਡੀਆ ਦੇ ਵਿੱਚ। ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਚੰਡੀਗੜ੍ਹ ਗਏ, ਚੰਡੀਗੜ੍ਹ ਤੋਂ ਦਿੱਲੀ ਗਏ, ਦਿੱਲੀ ਤੋਂ ਬਾਅਦ ਇਹ ਜਿਹੜੇ ਹੈਗੇ ਨੇ ਉਹ ਗੁਜਰਾਤ 'ਚ ਗਏ, ਗੁਜਰਾਤ ਤੋਂ ਬਾਅਦ ਇਹ ਕੇਰਲਾ ਗਏ, ਕੇਰਲਾ ਤੋਂ ਬਾਅਦ ਕੈਲਕੱਟਾ ਗਏ। ਮਤਲਬ ਇਹਨਾਂ ਨੇ ਸਾਰੇ ਜਿੰਨੇ ਵੀ ਪਲੇਸਿਸ, ਟੂਰਿਸਟ ਪਲੇਸਿਸ ਸੀਗੇ, ਉਹ ਘੁੰਮੇ। ਉਸ ਤੋਂ ਬਾਅਦ ਇਹ ਸ਼ਿਲੋਂਗ ਗਏ। ਕਰੀਬ ਕਰੀਬ ਮਹੀਨੇ ਤੋਂ ਜ਼ਿਆਦਾ ਟਾਈਮ ਅਰਸਾ ਹੋ ਗਿਆ ਸੀਗਾ ਤੇ ਇਹ ਬੱਚੇ ਦੇ ਜਿਹੜੇ ਵਾਰਸ ਹੈ ਕਾਫੀ ਪਰੇਸ਼ਾਨ ਸੀਗੇ ਕਿ ਬੱਚਾ ਨਹੀਂ ਮਿਲ ਰਿਹਾ। ਫਿਰ ਅਸੀਂ ਇੱਕ ਟੈਕਨੀਕਲ ਸਾਡੇ ਕੋਲ ਕੋਈ ਐਵੀਡੈਂਸ ਆਈ, ਅਸੀਂ ਟੈਕਨੀਕਲ ਐਵੀਡੈਂਸ ਦੇ ਬੇਸ ਦੇ ਉੱਤੇ ਇਹਦੇ ਤੇ ਟਰੈਕਿੰਗ ਲਗਾਈ ਔਰ ਇਹਨਾਂ ਨੂੰ ਜਿਹੜਾ ਸ਼ਿਲੌਂਗ ਦੇ ਵਿੱਚੋਂ Sub Inspector Kiran along with party SHO city, ਇਹਨਾਂ ਨੇ ਫੜ ਕੇ ਤੇ ਜਿਹੜਾ ਉੱਥੋਂ ਲਿਆਂਦਾ।
ਇਹ ਕੋਈ ਮਨੁੱਖੀ ਤਸਕਰੀ ਦਾ ਮਾਮਲਾ ਵੀ ਲੱਗਦਾ ਹੈ, ਕਿਉਂ ਇੰਨਾ ਸਮਾਂ ਘੁਮਾਉਂਦਾ ਰਿਹਾ ਜੀ? ਕਿਤੇ ਬੱਚੇ ਨੂੰ ਵੇਚਣ ਵੁਚਣ ਦੀ ਗਾਂਹ ਸ਼ੰਕਾ ਸੀਗੀ ਕੋਈ?
ਇਹ ਐਕਚੁਅਲੀ ਕੀ ਹੈ ਕਿ ਇਹ 'ਚ FIR ਦਰਜ ਹੋਈ ਹੈ, ਅਸੀਂ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਬੰਦਾ ਰਿਮਾਂਡ ਤੇ ਹੈਗਾ ਤੇ ਉਹਦੇ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਹੈ ਤੇ ਫਿਰ ਅਸੀਂ ਕਲੀਅਰ ਕਰ ਸਕਦੇ ਹਾਂ ਕਿ ਰੀਜ਼ਨ ਕੀ ਸੀਗਾ। ਵੈਸੇ ਹੈ ਤੇ ਇਹ ਕਾਨੂੰਨ ਦੇ ਖਿਲਾਫ ਹੀ ਸਾਰੀ ਗਾਥਾ ਸੀਗੀ ਜਿਹੜੀ ਬੱਚੇ ਨੂੰ ਲੈ ਕੇ।
ਬੱਚੇ ਨੇ ਦੱਸਿਆ ਕਿ ਕੁੱਟਮਾਰ ਵੀ ਕਰ ਰਿਹਾ ਸੀਗਾ, ਸਾਡੇ ਨਾਲ ਕੁੱਟਮਾਰ ਕਰਦੇ ਸੀ, ਮੈਨੂੰ ਦੱਸਦੇ
ਖੈਰ, ਇਹ ਜਿੰਨੀ ਇਨਵੈਸਟੀਗੇਸ਼ਨ ਚ ਅੱਗੇ ਜੋ ਵੀ ਆਏਗਾ ਉਹਦੇ ਮੁਤਾਬਕ ਅਸੀਂ ਤੁਹਾਨੂੰ
ਇੱਕ ਇਹਦੇ ਨਾਲ ਇੱਕ ਇਹ ਦੱਸ ਰਿਹਾ ਸੀਗਾ ਕਿ ਮੇਰਾ ਭਾਣਜਾ ਹੈ, ਰਿਸ਼ਤੇਦਾਰੀ ਵਿੱਚ ਉਹ ਕਿਆ ਸੀ, ਉਹ ਵੀ ਭਾਣਜਾ ਹੀ ਹੈ ਜਾਂ
ਹਾਂ, ਹੈਗਾ। ਆ ਭਾਣਜਾ ਹੀ ਹੈ, ਇਹਦਾ ਭਾਣਜਾ ਹੀ ਹੈ। ਉਹਦੇ ਬਾਰੇ ਵੀ ਅਸੀਂ ਉਹਦੇ ਲੁਧਿਆਣੇ ਉਹਦੇ ਰਿਸ਼ਤੇਦਾਰਾਂ ਨੂੰ ਇਤਲਾਹ ਦਿੱਤੀ ਹੈ, ਉਹ ਜਦੋਂ ਆਉਂਦੇ ਆ ਤੇ ਫਿਰ ਅਗਲੀ ਫਰਦਰ
ਤੇ ਇਸ ਮਕਸਦ ਵਿੱਚ ਉਹ ਵੀ ਰਲਿਆ ਹੋਇਆ ਸੀਗਾ ਨਾਲ?
ਤੇ ਉਹ ਨਹੀਂ ਸੀ ਰਲਿਆ ਹੋਇਆ, ਉਹਨੂੰ ਇਹਨੇ ਲਿਜਾਇਆ ਸੀਗਾ।
ਓਵਰਆਲ ਕਿਆ ਲੱਗਦਾ, ਕੋਈ ਕਿਡਨੈਪਿੰਗ ਦਾ ਮਾਮਲਾ ਕਿ ਮਨੁੱਖੀ ਤਸਕਰੀ ਦਾ ਮਾਮਲਾ, ਮੁੱਢਲੀ ਜਾਂਚ ਵਿੱਚ ਕੀ ਪਤਾ ਲੱਗਿਆ ਜੀ?
ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਸਾਨੂੰ ਅਜੇ ਇਹ ਪਤਾ ਲੱਗਾ ਕਿ ਇਹਨਾਂ ਦੇ ਨਾਲ ਕੋਈ ਉਹਨੇ ਅਜਿਹਾ ਕਾਂਡ ਕਰਨਾ ਸੀ ਜਿਹੜਾ ਉਹਦਾ ਸਿਰੇ ਨਹੀਂ ਚੜ੍ਹਿਆ। ਠੀਕ ਹੈ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਦੇ ਵਿੱਚ ਔਰ ਅਜੇ ਐਵੀਡੈਂਸ ਸਾਡੇ ਸਾਹਮਣੇ ਕੋਈ ਕਲੀਅਰ ਨਹੀਂ ਆਈ।
ਮਤਲਬ ਕਿ
ਉਹ ਰਿਮਾਂਡ ਇਸੇ ਕਰਕੇ ਲਿਆ, ਅੱਗੇ ਇਨਵੈਸਟੀਗੇਸ਼ਨ 'ਚ ਦੇਖਾਂਗੇ ਕਿ what is wrong and what is right. ਹਾਂਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ 4 ਦਿਨ ਦਾ ਜੀ। ਹਾਂਜੀ।
ਬੱਚਾ ਸੇਫ ਹੈ ਟੋਟਲ ਪੂਰਾ?
ਬੱਚਾ ਸੇਫ ਹੈ ਜੀ, ਬੱਚਾ ਤੁਹਾਡੇ ਸਾਹਮਣੇ।
ਤੇ ਕਿਆ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਨਾਮ ਹੈ ਮੇਰਾ।
ਗੁਰਮੀਤ ਸਿੰਘ ਜੀ, ਬੱਚਾ ਤੁਹਾਡਾ ਸਹੀ ਸਲਾਮਤ ਮਿਲ ਗਿਆ।
ਹਾਂਜੀ, ਸਹੀ ਸਲਾਮਤ ਆਇਆ, ਹਾਂਜੀ।
ਹੁਸ਼ਿਆਰਪੁਰ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਵਧੀਆ ਸਰ। ਉਹਨਾਂ ਨੂੰ ਗੁਰਸਾਹਿਬ ਸਰ, ਕਿਰਨ ਸਰ, ਮੋਹਨ ਲਾਲ ਤੇ ਕ੍ਰਾਈਮ ਬ੍ਰਾਂਚ ਵਾਲੇ, ਉਹ ਦੂਸਰੇ ਸਬ ਕ੍ਰਾਈਮ ਵਾਲੇ ਉਹ ਸੰਧੂ ਸਾਹਿਬ ਤੇ ਦੂਸਰਾ ਆਪਣੇ ਸੁਰਜੀਤ ਜੀ, ਉਹਨਾਂ ਦੀ ਬਹੁਤ ਮਿਹਨਤ ਰਾਤ ਦਿਨ ਕੀਤੀ ਉਹਨਾਂ ਨੇ।
ਠੀਕ। ਬੱਚਾ ਸੇਫ ਹੈ ਜੀ ਪੂਰਾ?
ਹਾਂਜੀ ਹਾਂਜੀ ਸਰ, ਬੱਚਾ ਸੇਫ ਹੈ।
ਕੋਈ ਡਰਿਆ ਤਾਂ ਨਹੀਂ ਹੋਇਆ ਜਦੋਂ ਕੁੱਟਮਾਰ ਕੀਤੀ ਗਈ ਬੱਚੇ ਨੂੰ?
ਨਹੀਂ ਨਹੀਂ, ਬੱਚਾ ਡਰਿਆ, ਬੱਚੇ ਨੂੰ ਮਾਰਦੇ ਸੀ ਉੱਥੇ। ਹਾਂਜੀ, ਤੇ ਹਾਂਜੀ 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 ਸਾਨੂੰ ਡੇਢ ਮਹੀਨਾ, ਹਾਂਜੀ, ਹੁਣ ਤਾਂ ਮਾਹੌਲ ਠੀਕ ਹੈ ਸਰ।
ਠੀਕ ਹੈ, ਬਹੁਤ ਅਪਸੈਟ ਹੋ ਗਏ ਸੀਗੇ ਜਦੋਂ ਬੱਚਾ ਗੁਆਚਿਆ ਸੀਗਾ। ਹੁਣ ਮਾਹੌਲ ਠੀਕ ਹੈ ਘਰ ਦਾ ਜੀ? ਠੀਕ, ਕੀ ਕਹਿਣਾ ਚਾਹੁੰਦੇ ਹੋ ਹੁਸ਼ਿਆਰਪੁਰ ਪੁਲਿਸ ਨੂੰ ਵੀ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅਸੀਂ ਤਾਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਹਾਂ ਅਸੀਂ। ਹਾਂਜੀ, ਸਾਡਾ ਬੱਚਾ ਸਹੀ ਸਲਾਮਤ ਇਹਨਾਂ ਨੇ ਸਾਡੇ ਘਰ ਪਹੁੰਚਾਇਆ। ਹਾਂਜੀ।